ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਈ ਜਾਂਦੇ ਆ ਜੀ ਤੋਰੀਆਂ ਦੀ ਸਬਜ਼ੀ ਚੁੱਲ੍ਹੇ 'ਤੇ। ਚੁੱਲ੍ਹੇ ਦਾ ਮੈਨੂੰ ਸੁੱਖ ਵੀ ਬਹੁਤ ਹੈ ਅਤੇ ਚੁੱਲ੍ਹੇ 'ਤੇ ਕੰਮ ਕਰਨ ਦਾ ਬੈਨੀਫਿਟ ਵੀ ਬਹੁਤ ਹੈ। ਇੱਕ ਤਾਂ ਚੁੱਲ੍ਹੇ 'ਤੇ ਜਿਹੜੀ ਦਾਲ ਹੈ ਉਹ ਗਲਦੀ ਬਹੁਤ ਹੈ, ਜਾਣੀ ਕਿ ਬਹੁਤ ਜਲਦੀ ਬਣਦੀ ਹੈ, ਬਹੁਤ ਸਵਾਦ ਬਣਦੀ ਹੈ। ਚੁੱਲ੍ਹੇ ਦੀ ਸਬਜ਼ੀ ਦਾ ਅਤੇ ਗੈਸ ਦੀ ਸਬਜ਼ੀ ਦਾ ਦਿਨ ਰਾਤ ਦਾ ਫਰਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਠੀਕ ਆ, ਮਜਬੂਰੀਆਂ ਵੀ ਵਿਚਾਰਿਆਂ ਦੇ ਕਈਆਂ ਦੇ ਘਰੇ ਨਹੀਂ ਹੈਗੀਆਂ ਇਹ ਚੀਜ਼ਾਂ ਵੀ, ਸਰਦਾ ਨਹੀਂ ਹੈ ਨਾ, ਗੈਸਾਂ 'ਤੇ ਕੰਮ ਕਰਨਾ ਪੈਂਦਾ, ਪਰ ਚੁੱਲ੍ਹੇ ਵਰਗੀ ਸਰਦਾਰੀ ਤਾਂ ਕਿਤੇ ਵੀ ਨਹੀਂ ਹੈਗੀ। ਲਓ ਜੀ, ਆਟਾ ਗੁੰਨਦੇ ਗੁੰਨਦੇ ਚੁੱਲ੍ਹੇ 'ਤੇ ਤੋਰੀਆਂ ਬਣ ਗਈਆਂ, ਇੰਨਾ ਤਾਅ ਹੈ ਚੁੱਲ੍ਹੇ ਦਾ ਦੇਖੋ। ਲਓ ਜੀ, ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਸਸਤੇ ਤਰੀਕੇ ਨਾਲ ਸਲਿਮ ਹੋ ਸਕਦੇ ਹੋ, ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹੋ, ਹੈ ਨਾ। ਤੁਸੀਂ ਆਪਣੀ ਸਿਹਤ ਨੂੰ, ਤੁਹਾਡੇ ਸਾਰਾ ਕੁਛ ਹੱਥ 'ਚ ਹੁੰਦਾ ਆਪਦੇ। ਪੰਜਾਬੀ ਭਾਸ਼ਾ 'ਚ ਕਹਾਂ ਤਾਂ ਤੁਸੀਂ ਆਪਣੀ ਸਿਹਤ ਦੇ ਆਪ ਜ਼ਿੰਮੇਵਾਰ ਹੁੰਦੇ ਹੋ ਸਾਰੇ ਕਾਸੇ ਦੇ, ਸਿਹਤ ਨੂੰ ਵਿਗਾੜਨ ਦੇ, ਕਿਉਂਕਿ ਮੈਂ ਚੀਜ਼ਾਂ ਮੈਂ ਵਿਗਾੜੀ ਆਪਦੀ ਸਿਹਤ, ਮੈਂ ਤੁਹਾਨੂੰ ਤਾਂ ਹੀ ਕਹਿਣੀ ਆ ਵੀ ਆਪਾਂ ਆਪ ਜ਼ਿੰਮੇਵਾਰ ਹੁੰਦੇ ਹਾਂ। ਸਿਹਤ ਵਿਗੜ ਵਿਗਾੜ ਵਿਗੜਦੀ ਵੀ ਆਪਣੀ ਆਪਣੇ ਤੋਂ ਹੈ, ਅਤੇ ਜੇ ਆਪਾਂ ਇਹਨੂੰ ਚਾਹੀਏ ਸਵਾਰਨਾ ਤਾਂ ਸਵਰਦੀ ਵੀ ਆਪਣੇ ਤੋਂ ਹੈ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਵੀ ਆਪਾਂ ਸਿਹਤ ਕਿਵੇਂ ਵਿਗਾੜ ਲੈਂਦੇ ਹਾਂ। ਆਪਾਂ ਖਾਣ ਪੀਣ ਦੇ ਤੋੜੇ ਸਿਹਤ ਵਿਗਾੜਦੇ ਹਾਂ। ਕਿਹੜਾ ਕੀ ਖਾਣਾ ਆਪਾਂ ਨੇ ਸਰੀਰ ਨੂੰ ਸਾਰਾ ਪਤਾ ਲੱਗ ਜਾਂਦਾ ਵੀ ਆਪਾਂ ਕਿਹੜੀ ਚੀਜ਼ ਖਾ ਕੇ ਦੁਖੀ ਹੁੰਦੇ ਹਾਂ, ਕਿਹੜੀ ਖਾ ਕੇ ਨਹੀਂ ਹੁੰਦੇ, ਪਰ ਆਪਾਂ ਹਟਦੇ ਨਹੀਂ, ਮਿਟਦੇ ਨਹੀਂ, ਕਿਉਂਕਿ ਜੀਭ ਹੈ ਜੀ, ਜੀਭ 'ਤੇ ਕੰਟਰੋਲ ਕਰਨਾ ਵੀ ਔਖਾ ਹੋ ਜਾਂਦਾ, ਪਰ ਕੁਛ ਹੱਦ ਤੱਕ ਮੈਂ ਕਹਿੰਦੀ ਹਾਂ ਕੰਟਰੋਲ ਕਰਨਾ ਚਾਹੀਦਾ ਹੀ ਚਾਹੀਦਾ, ਕਿਉਂਕਿ ਮੈਂ ਜੇ ਜੀਭ 'ਤੇ ਕੰਟਰੋਲ ਕੀਤਾ ਤਾਂ ਆਪਣੀਆਂ ਬਿਮਾਰੀਆਂ ਹਰਾਈਆਂ, ਹੈ ਨਾ। ਜੇ ਮੈਂ ਜੀਭ 'ਤੇ ਕੰਟਰੋਲ ਨਾ ਕਰਦੀ ਤਾਂ ਮੇਰੀਆਂ ਬਿਮਾਰੀਆਂ ਨੇ ਵੀ ਹਾਰਨਾ ਨਹੀਂ ਸੀਗਾ। ਬਾਕੀ ਜਿਹੜੇ ਭੈਣ ਭਰਾ ਮੈਨੂੰ ਅਲਸਰ ਦੀ ਬਿਮਾਰੀ ਬਾਰੇ ਪੁੱਛ ਰਹੇ ਆ ਨਾ ਵੀ ਤੁਸੀਂ ਅਲਸਰ ਦੀ ਬਿਮਾਰੀ ਕਿਵੇਂ ਠੀਕ ਕਰੀ ਹੈ, ਅਸੀਂ ਕੀ ਕਰਨਾ। ਮੈਂ ਵੀਰੇ ਤੁਹਾਨੂੰ ਉਹਦੇ ਵੀਡੀਓ 'ਚ ਬੋਲਿਆ ਸੀ ਵੀ ਵੀ ਅੱਸੂ ਦਾ ਮਹੀਨਾ ਆ ਜਾਣ ਦਿਓ, ਵੀ ਮੈਂ ਕਣਕ ਵੀਟ ਗਰਾਸ ਆਪ ਵੀ ਬੀਜ ਕੇ ਪੀਊਂਗੀ, ਨਾਲ ਤੁਹਾਨੂੰ ਵੀ ਦੱਸੂੰਗੀ ਵੀ ਤੁਸੀਂ ਵੀਟ ਗਰਾਸ ਕਿੰਨੀ ਮਾਤਰਾ 'ਚ ਕਿਵੇਂ ਲੈਣੀ ਹੈ, ਸਟਾਰਟ ਕਿਵੇਂ ਕਰਨੀ ਹੈ। ਤੁਹਾਨੂੰ ਲੂਜ ਮੋਸ਼ਨ ਵੀ ਲੱਗ ਸਕਦੇ ਆ, ਤੁਹਾਡਾ ਜੀਜਾ ਵੀ ਕੱਚਾ ਹੋ ਸਕਦਾ, ਵੀ ਤੁਸੀਂ ਇਹ ਚੀਜ਼ਾਂ ਘਬਰਾਉਣੀਆਂ ਨਹੀਂ, ਕਿਉਂਕਿ ਕੋਈ ਵੀ ਚੀਜ਼ ਆਪਣੀ ਹੌਲੀ ਹੌਲੀ ਜਗ੍ਹਾ ਬਣਾਉਂਦੀ ਹੁੰਦੀ ਹੈ। ਹੁਣ ਤੁਸੀਂ ਪੁੱਛ ਲੈਂਦੇ ਹੋ ਵੀ ਤੁਸੀਂ ਦੀਦੀ ਫਿੱਟ ਫਿੱਟ ਰਹਿੰਦੇ ਹੋ, ਵੀ ਫਿੱਟ ਦੇ ਵੀਰੇ ਕਈ ਕਾਰਨ ਆ, ਬਹੁਤ ਚੀਜ਼ਾਂ 'ਤੇ ਮੈਂ ਕੰਟਰੋਲ ਕੀਤਾ ਹੋਇਆ ਗਾ। ਤੁਹਾਨੂੰ ਕੋਈ ਵੀ ਬੰਦਾ ਸੱਚ ਨਹੀਂ ਦੱਸੂਗਾ। ਮੈਨੂੰ ਬੜੀ ਪ੍ਰੋਬਲਮ ਆਉਂਦੀ ਹੈ ਵੀ ਹਰ ਇੱਕ ਬੰਦਾ ਕੋਈ ਨਾ ਕੋਈ ਗੱਲ ਦਾ ਲੁਕੋ ਰੱਖ ਲੈਂਦਾ, ਕਦੇ ਕਿਸੇ ਨੂੰ ਕੋਈ ਬੰਦਾ ਸੱਚ ਗੱਲ ਨਹੀਂ ਦੱਸਦਾ, ਹੈ ਨਾ। ਗੱਲ ਉੱਥੇ ਆ ਜਾਂਦੀ ਹੈ, ਸਭ ਤੋਂ ਪਹਿਲਾਂ ਤਾਂ ਨਾ ਟੈਨਸ਼ਨ ਛੱਡਣੀ ਪੈਂਦੀ ਹੈ ਜੇ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਣਾ, ਆਪਣੀਆਂ ਬਿਮਾਰੀਆਂ 'ਤੇ ਕਾਬੂ ਪਾਉਣਾ, ਹੈ ਨਾ। ਸਭ ਤੋਂ ਪਹਿਲਾਂ ਵੀਰੇ ਤੁਹਾਨੂੰ ਟੈਨਸ਼ਨ ਛੱਡਣੀ ਪੈਣੀ ਆ। ਸਭ ਤੋਂ ਚੰਦਰੀ ਬਿਮਾਰੀ ਤਾਂ ਟੈਨਸ਼ਨ ਆ, ਮੈਂ ਕਹਿਣੀ ਆ ਕੈਂਸਰ ਤੋਂ ਭੈੜੀ ਟੈਨਸ਼ਨ ਆ। ਜਿਹੜੇ ਬੰਦੇ ਨੇ ਟੈਨਸ਼ਨ ਲੈਣੀ ਸ਼ੁਰੂ ਕਰਤੀ, ਉਹ ਸਿਰ ਦੁਖਦਾ ਵੀ ਆਪਦਾ ਠੀਕ ਨਹੀਂ ਕਰ ਸਕਦਾ ਅਤੇ ਹੋਰ ਤਾਂ ਕਿਹੜੀ ਬਿਮਾਰੀ ਨੂੰ ਠੀਕ ਕਰੂਗਾ। ਸੋ ਪਤਲੇ ਤੁਸੀਂ ਕਿਵੇਂ ਹੋ ਸਕਦੇ ਹੋ? ਤੁਹਾਡੇ ਖਾਣ ਪੀਣ ਤੋਂ ਹੀ ਹੋ ਸਕਦੇ ਹੋ। ਤੁਹਾਨੂੰ ਦਵਾਈਆਂ ਦੇਖੋ, ਜਿਹੜਾ ਬੰਦਾ ਦਵਾਈਆਂ ਲੈ ਕੇ ਪਤਲਾ ਹੁੰਦਾ ਨਾ, ਉਹਨੇ ਉਹਨੂੰ ਫਿਰ ਮੋਟਾਪਾ ਆਉਣਾ ਹੀ ਆਉਣਾ ਗਾ, ਕਿਉਂਕਿ ਕੋਈ ਵੀ ਚੀਜ਼ ਹੈ, ਤੁਸੀਂ ਕਿਸੇ ਨਾਲ ਕਿਸੇ ਚੀਜ਼ ਨਾਲ ਉਹਨੂੰ ਘਟਾਓਗੇ, ਉਹਨੇ ਦੁਬਾਰੇ ਵਧਣਾ ਹੀ ਵਧਣਾ ਹੁੰਦਾ। ਚੀਜ਼ ਉਹੀ ਹੁੰਦੀ ਹੈ ਜਿਹੜੀ ਆਪਾਂ ਸਹੀ ਕੁਦਰਤ ਦੇ ਅਨੁਸਾਰ ਘਟਾਈਏ। ਕੁਦਰਤ ਕੁਦਰਤ ਬਹੁਤ ਵੱਡੀ ਚੀਜ਼ ਹੈ, ਪਰ ਆਪਾਂ ਕੁਦਰਤ ਨੂੰ ਮੰਨਦੇ ਨਹੀਂ। ਕੁਦਰਤ ਦੇ ਅਨੁਸਾਰ ਤੁਸੀਂ ਐਂ ਦੇਖ ਲਓ ਵੀ ਜਿਵੇਂ ਜਿਵੇਂ ਮੈਂ ਬਿਮਾਰ ਹੋ ਜਾਂਦੀ ਹਾਂ, ਬੁਖਾਰ ਹੋ ਜੇ ਮੈਨੂੰ, ਜ਼ੁਕਾਮ ਹੋ ਜੇ, ਕੁਛ ਵੀ ਹੋ ਜੇ, ਮੈਂ ਰੋਟੀ ਛੱਡ ਦਿੰਦੀ ਹਾਂ। ਮੈਨੂੰ ਪਤਾ ਹੁੰਦਾ ਵੀ ਰੋਟੀ ਛੱਡਣ ਨਾਲ ਹੀ ਮੈਨੂੰ ਲੱਗਦਾ ਦ ਦਵਾਈ ਲੈਣ ਦੀ ਲੋੜ ਨਹੀਂ ਪੈਂਦੀ। ਮਾੜੀਆਂ ਮੋਟੀਆਂ ਗੋਲੀਆਂ ਆਪਾਂ ਦੀਆਂ ਜਿਹੜੀਆਂ ਹੁੰਦੀਆਂ ਘਰੇ, ਕੋਈ ਨਿਮੋਸਲਾਈਡ ਵਗੈਰਾ, ਉਹ ਲੈ ਕੇ ਅਸੀਂ ਤਾਂ ਠੀਕ ਹੋ ਜਾਂਦੇ। ਅਸੀਂ ਬਹੁਤ ਘੱਟ ਡਾਕਟਰ ਦੇ ਜਾਂਦੇ ਹਾਂ। ਪਤਲੇ ਤੁਸੀਂ ਕਿਵੇਂ ਹੋ ਜਾਓਗੇ? ਬੜਾ ਸੌਖਾ ਤਰੀਕਾ। ਪਤਾ ਨਹੀਂ ਲੋਕ ਕਿਉਂ ਵਿਚਾਰੇ ਸੈਰ ਕਰਦੇ ਆ, ਭੱਜਦੇ ਆ, ਤੜਕ ਡੰਡ ਸੌ ਕੁਛ ਕਰਦੇ ਆ, ਮੋਟਾਪਾ ਫਿਰ ਵੀ ਨਹੀਂ ਘਟਦਾ। ਵੀਰੇ, ਮੋਟਾਪੇ ਵਧਣ ਦੇ ਦੋ ਕਾਰਨ ਆ ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ, ਇੱਕ ਤਾਂ ਟੈਨਸ਼ਨ, ਇੱਕ ਖਾਣ ਪੀਣ। ਜਿੰਨੀ ਮਰਜ਼ੀ ਸੈਰ ਕਰ ਲਓ, ਜੇ ਤੁਹਾਡਾ ਖਾਣ ਪੀਣ ਹੀ ਬਹੁਤ ਮਤਲਬ ਤੁਸੀਂ ਮਾੜਾ ਖਾ ਰਹੇ ਹੋ ਹੈ ਨਾ, ਤਾਂ ਤੁਹਾਡਾ ਮੋਟਾਪਾ ਕੋਈ ਚੀਜ਼ ਨਹੀਂ ਘਟਾ ਸਕਦੀ। ਜਿੰਨੀ ਮਰਜ਼ੀ ਸੈਰ ਕਰ ਲਿਓ ਜਾਂ ਜਿੰਨੇ ਮਰਜ਼ੀ ਜਿੰਮ ਜੁੰਮ ਵਗ ਜਾਓ। ਉਹ ਮੈਂ ਕਹਿੰਦੀ ਉਹ ਹੁੰਦੀ ਆ ਆਰਜੀ ਤੌਰ 'ਤੇ ਕਸਰਤ, ਜਿਹੜੀ ਆਪਾਂ ਸੈਰ ਕਰਨੀ, ਘੁੰਮਣਾ ਫਿਰਨਾ, ਉਹ ਆਰਜੀ ਕਸਰਤ ਹੈ। ਕਿਤੇ ਵੀ ਜਾ ਕੇ ਤੁਸੀਂ ਡੰਡ ਮਾਰਨੇ, ਤੁਰਨਾ, ਪੰਜ ਕਿਲੋਮੀਟਰ ਤੁਰ ਲਏ ਜੀ ਅਸੀਂ, ਚਾਰ ਤੁਰ ਲਏ, ਠੀਕ ਆ, ਤੁਰਨਾ ਠੀਕ ਹੈ, ਪਰ ਉਹ ਮੈਂ ਤੁਹਾਨੂੰ ਆਰਜੀ ਕਹੂੰਗੀ। ਪਤਾ ਕਿਉਂ? ਘਰ ਦੇ ਆਪਾਂ ਕੰਮ ਨਹੀਂ ਕਰਦੇ, ਘਰ ਦੇ ਕੰਮ ਆਪਾਂ ਕਰਦੇ ਨਹੀਂ, ਕਸਰਤ ਕਰਨ ਲਈ ਆਪਾਂ ਪੰਜ ਪੰਜ ਕਿਲੋਮੀਟਰ ਜਾਂਦੇ ਹਾਂ, ਆਰਜੀ ਹੋਈ ਫਿਰ। ਜੇ ਆਪਾਂ ਆਪਾਂ ਨੂੰ ਕਿਤੇ ਸੈਰ ਕਰਨ ਦੀ ਲੋੜ ਨਹੀਂ ਪੈਣੀ, ਕਿਤੇ ਡੰਡ ਮਾਰਨ ਦੀ ਲੋੜ ਨਹੀਂ ਪੈਣੀ, ਤੁਰਨ ਦੀ ਵੀ ਲੋੜ ਨਹੀਂ ਪੈਣੀ, ਜੇ ਤੁਸੀਂ ਘਰ ਦੇ ਕੰਮ ਆਪ ਕਰਦੇ ਹੋ। ਠੀਕ ਆ, ਘਰ ਦਾ ਕੰਮ ਤੁਸੀਂ ਉਹ ਨਾ ਕਰੋ ਜਿਹੜਾ ਸੋਥੋਂ ਨਹੀਂ ਹੁੰਦਾ। ਜਿਵੇਂ ਹੁਣ ਮੈਥੋਂ ਬਹਿ ਕੇ ਪੋਚਾ ਨਹੀਂ ਲੱਗਦਾ, ਮੈਂ ਸਟੈਂਡ ਵਾਲਾ ਪੋਚਾ ਲਾ ਲੈਂਦੀ ਹਾਂ, ਬਹਿ ਕੇ ਪੋਚਾ ਮੈਥੋਂ, ਮੈਨੂੰ ਪਤਾ ਵੀ ਕਿਉਂ ਨਹੀਂ ਲੱਗਦਾ, ਕਿਉਂਕਿ ਮੇਰੇ ਵੀ ਜਿਹੜੇ ਸਟਿਚਸ ਹੈ, ਜਾਣੀ ਕਿ ਟਾਂਕੇ ਹੈ, ਵੀ ਉਹ ਪੇਟ ਦੇ ਟੇਢੇ ਵੀ ਹੋ ਗਏ, ਐਂ ਵੀ ਹੋ ਗਏ, ਐਂ ਵੀ ਹੋ ਗਏ, ਵੀ ਉਹ ਟਾਂਕਿਆਂ ਕਰਕੇ ਨਹੀਂ ਮੈਥੋਂ ਬੈਠਿਆ ਜਾਂਦਾ, ਵੀ ਢਿੱਡ ਨੂੰ ਕੱਸ ਪੈ ਜਾਂਦੀ ਹੈ। ਹੁਣ ਤਾਂ ਕੁਛ ਨਹੀਂ ਹੋਇਆ। ਤੁਸੀਂ ਐਂ ਦੇਖੋ ਵੀ ਮੈਂ ਬਿਮਾਰੀਆਂ ਨਾਲ ਇੰਨਾ ਲੜੀ ਹਾਂ, ਅਲਸਰ ਹੋਈ ਵਧੀ ਮੈਨੂੰ ਉਦੋਂ ਮੌਤ ਦੇ ਮੂੰਹ ਚੋਂ ਨਿਕਲੀ, ਸਾਹ ਹੋਣ ਲੱਗ ਗਿਆ ਉਦੋਂ ਮੂੰਹ ਮੌਤ ਦੇ ਮੂੰਹ ਚੋਂ ਨਿਕਲੀ, ਚਾਣਚੱਕ ਪਿੱਥੇ ਦਾ ਪਿੱਤੇ ਦਾ ਦਰਦ ਉੱਠ ਖੜਾ, ਪਥਰੀਆਂ ਨਹੀਂ ਸੀਗੀਆਂ ਅਤੇ ਖਾਣ ਵਾਲੀ ਪਾਇਪ 'ਚ ਪਥਰੀ ਵੜ ਗਈ, ਉਦੋਂ ਆਪਰੇਸ਼ਨ ਹੋਇਆ। ਫੇਰ ਚਾਣਚੱਕ ਸ਼ੂਗਰ ਹੋ ਕੇ ਨਿਗ੍ਹਾ ਉੱਡ ਗਈ, ਫੇਰ ਫਿਰ ਆਹ ਕੀ ਹੁੰਦਾ ਮਾਈਗ੍ਰੇਨ ਦਾ ਸਿਆਪਾ ਪੈ ਗਿਆ ਵੀ ਸਿਰ ਇੰਨਾ ਇੰਨਾ ਦੁਖਦਾ, ਬੇਹਾਲ ਹੋ ਜਾਂਦੀ ਸੀ। ਫੇਰ ਦਵਾਈਆਂ ਦੇ ਚੱਕਰਾਂ 'ਚ ਪੈ ਗਈ ਅਤੇ ਫਿਰ ਆਹ ਰਸੌਲੀ ਕਢਾਉਣੀ ਪੈ ਗਈ ਤਿੰਨ ਕਿੱਲੋ ਦੀ। ਪਰ ਮੈਂ ਹਾਰ ਨਹੀਂ ਮੰਨੀ, ਕੰਮ ਕਰਦੀ ਹਾਂ, ਸਾਰੇ ਘਰ ਦੇ ਆਪ ਕਰਦੀ ਹਾਂ। ਹੁਣ ਸਾਡੇ ਇਕੱਲੀ ਨਾ ਪੋਚੇ ਵਾਲੀ ਲੱਗੀ ਹੋਈ ਹੈ, ਉਹ ਵੀ ਵੀ ਚੱਲ ਮੈਂ ਕੱਪੜੇ ਦਾ ਕੰਮ ਕਰ ਲਿਆ। ਕੱਪੜੇ ਦਾ ਕੰਮ ਸੌਖਾ ਨਹੀਂ ਹੈਗਾ ਜੇ ਆਪਾਂ ਕਹੀਏ ਉਹਦਾ ਔਡਰ ਚੱਕ ਲਓ ਲਿਫਾਫੇ। ਪਹਿਲੀ ਗੱਲ ਐਂ ਦੇਖ ਲਓ, ਕਿਸੇ ਨੇ ਪਹਿਲਾਂ ਤਾਂ ਫੋਨ 'ਤੇ ਅਗਲੇ ਅਗਲਾ ਵੀ ਫੋਟੋ ਪਾਉਂਦਾ ਉਹਦੀ, ਉਹਦਾ ਸੂਟ ਕੱਢਣਾ ਪੈਂਦਾ, ਫਿਰ ਉਹ ਸੂਟ ਕੱਢ ਕੇ ਅਗਲੇ ਨੂੰ ਪਾਉਣਾ ਪੈਂਦਾ, ਭਾਈ ਇੰਨੇ ਪੈਸੇ ਪੈਸੇ ਪਾ ਦੇ, ਭਾਈ ਤੂੰ ਡਰੈਸ ਪਾ ਦੇ। ਫਿਰ ਉਹ ਲਿਫਾਫੇ 'ਚ ਸੂਟ ਪਾ ਕੇ ਉਹਦੇ ਪਿਛਲੇ ਪਾਸੇ ਸਾਡਾ ਐਡਰੈਸ ਪਾ ਕੇ, ਅਗਲੇ ਪਾਸੇ ਉਹਨਾਂ ਦਾ ਐਡਰੈਸ ਪਾ ਕੇ, ਫਿਰ ਉਹ 'ਤੇ ਡਾਕਖਾਨੇ ਵਾਲੀ ਸਲਿੱਪ ਲਾਉਣੀ, ਫਿਰ ਉਹਨਾਂ ਨੂੰ ਫੋਟੋ ਪਾਉਣੀ ਵੀ ਭਾਈ ਤੁਹਾਡਾ ਆਰਡਰ ਬੁੱਕ ਹੋ ਗਿਆ। ਉਦੋਂ ਬਾਅਦ ਫਿਰ ਉਹ ਜਦੋਂ ਆਰਡਰ ਲੱਗ ਜਾਂਦਾ, ਫਿਰ ਉਹਦੀਆਂ ਪਰਚੀਆਂ ਪਾਉਣੀਆਂ, ਦੇਖੋ ਕਿੰਨਾ ਕੰਮ ਹੈ। ਸੌਖਾ ਨਹੀਂ ਹੈਗਾ ਇਹ ਕੰਮ। ਆਪਾਂ ਨੂੰ ਐਂ ਲੱਗਦਾ ਵੀ ਕੱਪੜੇ ਦਾ ਕੰਮ ਤਾਂ ਬਾਹਲਾ ਹੀ ਸੌਖਾ ਹੋਊਗਾ, ਨਹੀਂ ਸੌਖਾ ਨਹੀਂ, ਬਹੁਤ ਕੁੱਤੇ ਭਕਾਈ ਹੁੰਦੀ ਹੈ। ਮੈਨੂੰ ਤੇ ਦੀਪੂ ਨੂੰ ਬਾਰਾਂ ਇੱਕ ਵੱਜ ਜਾਂਦੇ ਆ ਐਡਰੈਸ ਲਿਖਦਿਆਂ ਨੂੰ। ਅਗਲਿਆਂ ਨੂੰ ਇੱਕ ਦਾ ਵੀ ਅਸੀਂ ਟਰੈਕਿੰਗ ਨੰਬਰ ਪਾਉਣਾ ਭੁੱਲ ਜਾਈਏ, ਅਗਲਾ ਉਹਦੀ ਕਹਿੰਦਾ ਤੁਸੀਂ ਟਰੈਕਿੰਗ ਨੰਬਰ ਕਿਉਂ ਨਹੀਂ ਪਾਇਆ, ਹੈ ਨਾ? ਪਾਉਣਾ ਪੈਂਦਾ ਵੀਰੇ, ਜਦੋਂ ਅਸੀਂ ਅਗਲੇ ਤੋਂ ਪੈਸੇ ਲੈਂਦੇ ਹਾਂ ਪਾਉਣਾ ਪੈਂਦਾ, ਸਾਡੀ ਮਜਬੂਰੀ ਹੈ, ਕਿਉਂਕਿ ਫਰੋਡ ਨਾਲ ਅਸੀਂ ਕੰਮ ਨਹੀਂ ਕਰਦੇ, ਨਾ ਅਸੀਂ ਕੀਤਾ ਕੰਮ ਵੀਰੇ, ਨਾ ਕਰੀਏ, ਨਾ ਕਿਸੇ ਨੂੰ ਧੋਖੇ 'ਚ ਰੱਖਿਆ ਨਾ ਰੱਖੀਏ। ਆਪਦੀ ਇੱਕ ਨੰਬਰ ਦੀ ਕਮਾਈ ਕਰਦੇ ਹਾਂ। ਜੋ ਸਾਨੂੰ ਪੈਸੇ 'ਚ ਸਾਨੂੰ ਪਤਾ ਹੁੰਦਾ ਕੱਪੜੇ 'ਚ ਵੀ ਸਾਨੂੰ ਇੰਨਾ ਖਰਚਾ ਕੱਢ ਕੇ ਸਾਡੇ ਪੱਲੇ ਦਿਹਾੜੀ ਦਿਹਾੜੀ ਪਊਗੀ, ਉਸ ਹਿਸਾਬ ਨਾਲ ਅਸੀਂ ਆਪਦਾ ਖਰਚਾ ਕੱਢਦੇ ਹਾਂ। ਕੋਈ ਝੂਠ ਨਹੀਂ ਮਾਰਦੇ ਵੀਰੇ। ਸਾਨੂੰ ਪਤਾ ਲੱਗ ਜਾਂਦਾ ਵੀ ਇੱਥੇ ਅਸੀਂ ਇੰਨਾ ਕੱਪੜਾ ਲਿਆਉਂਦੇ ਹਾਂ, ਇਹਦੇ ਵਿੱਚੋਂ ਅਸੀਂ ਗੱਡੀ ਦਾ ਖਰਚਾ ਵੀ ਕੱਢਣਾ ਅਤੇ ਆਪਦੀ ਦਿਹਾੜੀਆਂ ਵੀ ਕੱਢਣੀਆਂ, ਫਿਰ ਜਾ ਕੇ ਕਿਤੇ ਉਹ ਹੁੰਦਾ। ਕੋਈ ਕੰਮ ਇੱਥੇ ਸੌਖਾ ਨਹੀਂ। ਅਤੇ ਜਿਹੜਾ ਤੁਸੀਂ ਪਤਲਾ ਹੋਣ ਨੂੰ ਫਿਰਦੇ ਹੋ ਨਾ, ਇੱਕ ਮੇਰੀ ਮਹੀਨਾ ਗੱਲ ਮੰਨ ਕੇ ਦੇਖ ਲਓ, ਬਾਹਲਾ ਚਿਰ ਜਮਾਂ ਨਾ ਮੰਨੋ, ਆਪਦੇ ਕੰਮ ਆਪ ਕਰਨ ਲੱਗ ਜਾਓ, ਤੁਹਾਨੂੰ ਦਵਾਈਆਂ ਖਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਸੈਰ ਕਰਨ ਦੀ ਲੋੜ ਨਹੀਂ ਪੈਣੀ, ਤੁਹਾਡਾ ਮੋਟਾਪਾ ਨਾ ਪਾਣੀ ਵਾਂਗੂ ਖੁਰ ਜੂਗਾ। ਇਹ ਗੱਲ ਤੁਸੀਂ ਮੇਰੀ ਯਾਦ ਰੱਖਿਓ। ਕਿਵੇਂ ਖੁਰੂਗਾ? ਇੱਕ ਤਾਂ ਤੁਸੀਂ ਮਤਲਬ ਖੜ੍ਹੇ ਖੜ੍ਹੇ ਭਾਂਡੇ ਮਾਂਜਦੇ ਹੋ, ਹੈ ਨਾ, ਸਿੰਕਾਂ 'ਚ ਖੜ੍ਹੇ ਖੜ੍ਹਿਆਂ ਨੇ ਰੋਟੀ, ਖੜ੍ਹੇ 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 ਬਹਿ ਕੇ ਤਾਂ ਆਪਾਂ ਕੰਮ ਕਰਨਾ ਹੀ ਭੁੱਲ ਗਏ, ਠੀਕ ਹੈ। ਸੋ ਦੇਖ ਵੀਰੇ, ਡਿਲੀਵਰੀਆਂ ਹੁੰਦੀਆਂ ਸੀ ਅੱਗੇ ਔਰਤਾਂ ਦੀਆਂ, ਮੇਰੀਆਂ ਆਪਦੀਆਂ ਡਿਲੀਵਰੀਆਂ ਸਿੱਧੀਆਂ ਹੋਈਆਂ ਹੋਈਆਂ, ਠੀਕ ਹੈ। ਹੁਣ ਜਦੋਂ ਡਿਲੀਵਰੀ ਹੋ ਜਾਂਦੀ ਹੈ, ਵਿਚਾਰੀ ਔਰਤ ਦੀਆਂ ਦਵਾਈਆਂ ਚੱਲ ਪੈਂਦੀਆਂ, ਕੋਈ ਕੰਮ ਨਹੀਂ ਕਰ ਕਰਨਾ, ਡਾਕਟਰ ਨੇ ਬੰਦ ਕਰਤਾ, ਐਂ ਹੋ ਗਿਆ ਜੀ, ਬਾਹ ਹੋ ਗਿਆ। ਮੈਂ ਕਹਿਣੀ ਆ ਵੀ ਵੀਰੇ ਜਿੰਨਾ ਤੁਸੀਂ ਕੰਮ ਕਰੋਗੇ ਤੁਹਾਨੂੰ ਕੁਛ ਵੀ ਨਹੀਂ ਹੁੰਦਾ, ਕਦੇ ਆਪਰੇਸ਼ਨ ਨਹੀਂ ਜਨਾਨੀ ਦਾ ਹੋਊਗਾ ਜਿਹੜੀ ਜਨਾਨੀ ਪ੍ਰੈਗਨੈਂਸੀ ਦੇ ਵਿੱਚ ਕੰਮ ਕਰਦੀ ਹੈ। ਮੇਰੇ ਕੋਲ ਜਿੱਦਣ ਬੇਟਾ ਹੋਇਆ ਸੀ ਅਤੇ ਉੱਦਣ ਵੀ ਮੈਂ ਨਰਮਾ ਚੁੱਕ ਕੇ ਆਈ ਸੀ ਨਾਲ, ਸਾਰਾ ਨਰਮਾ ਲਹਾਇਆ ਸੀ। ਕੁਛ ਨਹੀਂ ਹੁੰਦਾ ਕੰਮ ਕਰਨ ਨਾਲ, ਕਦੇ ਕੁਛ ਨਹੀਂ ਹੁੰਦਾ। ਜਿਹੜੇ ਬੱਚੇ ਨੇ ਤੁਹਾਡੇ ਘਰੇ ਜਨਮ ਲੈਣਾ ਨਹੀਂ, ਉਹ ਨਹੀਂ ਲੈਂਦਾ, ਚਾਹੇ ਤੁਸੀਂ ਜਿੰਨਾ ਮਰਜ਼ੀ ਮਨੇਹ ਰੱਖ ਲਿਓ, ਠੀਕ ਆ ਨਾ ਜੀ। ਪਰ ਮੇਰੀ ਗੱਲ ਇਹ ਲੜ ਬੰਨ੍ਹ ਲਿਓ ਵੀ ਕੰਮ ਕਰਨ ਨਾਲ ਕਦੇ ਕੁਛ ਨਹੀਂ ਹੁੰਦਾ, ਕਿਸੇ ਨੂੰ ਕੁਛ ਨਹੀਂ ਹੁੰਦਾ। ਜੇ ਤੁਸੀਂ ਮੋਟਾਪਾ ਘਟਾਉਣਾ ਵੀਰੇ, ਆਪਦੇ ਬਹਿ ਕੇ ਕੰਮ ਕਰੋ। ਜਿਵੇਂ ਮੈਂ ਬਹਿ ਕੇ, ਸਾਡੇ ਆ ਇੱਥੇ ਟੂਟੀ ਆ, ਇਹ ਆਹ ਸੀ ਟੂਟੀ, ਇੱਥੇ ਬਹਿ ਕੇ ਨਾ ਮੈਂ ਥੱਲੇ ਬਹਿ ਕੇ ਭਾਂਡੇ ਮਾਂਜਦੀ ਆ, ਪੀੜ੍ਹੀ 'ਤੇ ਬਹਿ ਕੇ ਪੀੜ੍ਹੀ 'ਤੇ ਬਹਿ ਕੇ ਆਟਾ ਗੁੰਨਦੀ ਆ, ਸਬਜ਼ੀ ਚੁੱਲ੍ਹੇ 'ਤੇ ਬਣਾਉਣੀ ਹੈ। ਤੁਸੀਂ, ਮੈਂ ਨਹੀਂ ਕਹਿੰਦੀ ਵੀ ਤੁਹਾਡੇ ਚੁੱਲ੍ਹਾ ਘਰੇ ਜ਼ਰੂਰੀ ਹੋਣਾ ਚਾਹੀਦਾ, ਤੁਸੀਂ ਨਾ ਗੈਸ ਥੱਲੇ ਲਾ ਲਿਆ ਕਰੋ, ਗੈਸ ਥੱਲੇ ਲਾ ਕੇ ਪੈਰਾਂ ਭਾਰ ਬਹਿ ਕੇ ਕੰਮ ਕਰੋ। ਬੈਠਦੇ ਤਾਂ ਤੁਸੀਂ ਹੈ ਨਹੀਂ, ਢਿੱਡ ਤਾਂ ਤੁਹਾਡਾ ਵਧੂ ਵਧੂ। ਤੁਸੀਂ ਪੈਰਾਂ ਭਾਰ, ਪਹਿਲੀ ਗੱਲ ਤੁਸੀਂ ਬਹਿ ਕੇ ਦੇਖਿਓ ਤੁਹਾਨੂੰ ਤੁਹਾਡੇ ਢਿੱਡ ਨੂੰ ਕਿੰਨੀ ਤਕਲੀਫ ਆਊਗੀ। ਅੱਗੇ ਬੁੜੀਆਂ ਦੇ ਪੇਟ ਕਿਉਂ ਨਹੀਂ ਸੀ? ਬੁੜੀਆਂ ਪੈਰਾਂ ਭਾਰ ਬਹਿ ਕੇ ਕੰਮ ਕਰਦੀਆਂ ਸੀ। ਹੁਣ ਤੁਸੀਂ ਪੈਰਾਂ ਭਾਰ ਦੋ ਮਿੰਟ ਬੈਠ ਨਹੀਂ ਸਕਦੀਆਂ, ਦਮ ਚੜ੍ਹ ਜੂ ਤੁਹਾਡਾ। ਪਰ ਤੇ ਆ ਕੇ ਦੇਖ ਲਓ, ਫਿਰ ਮੋਟਾਪੇ ਨੇ ਤਾਂ ਵਧਣਾ ਹੀ ਹੈ। ਹੁਣ ਮੇਰੀ ਆਦਤ ਹੈ, ਮੈਂ ਸਬਜ਼ੀ ਕੱਟਾਂ ਪੈਰਾਂ ਭਾਰ ਬਹਿ ਕੇ ਕੱਟੂ, ਠੀਕ ਹੈ। ਕੋਈ ਛੋਟਾ ਮੋਟਾ ਕੰਮ ਕਰਨਾ ਪੈਰਾਂ ਭਾਰ ਬਹਿ ਕੇ ਕੱਟੂ। ਵੀ ਮੈਂ ਜ਼ਿਆਦਾ ਪੈਰਾਂ ਭਾਰ ਬਹਿੰਦੀ ਹਾਂ, ਮੇਰਾ ਢਿੱਡ ਆ ਜਿਹੜਾ ਨਾਲ ਲੱਗਿਆ ਪਿਆ। ਢਿੱਡ ਵਧੂ ਕਿਵੇਂ ਜਦੋਂ ਢਿੱਡ ਤਾਂ ਗੋਡਿਆਂ 'ਚ ਲਈ ਰੱਖਦੇ ਆ? ਜਦੋਂ ਤੁਸੀਂ ਬਹਿੰਦੇ ਹੋ, ਆਹ ਦੇਖੋ ਬੈਠਣ ਦਾ ਤਰੀਕਾ, ਹੁਣ ਤੁਸੀਂ ਆਪ ਤੁਸੀਂ ਬਹਿ ਕੇ ਦੇਖ ਲਓ, ਤੁਸੀਂ ਬੈਠ ਨਹੀਂ ਸਕਦੇ। ਆ ਦੇਖ ਮੈਂ ਮੌਜ ਨਾਲ ਬਹਿ ਗਈ, ਆ ਦੇਖੋ ਆ ਬੈਠੀ ਹਾਂ। ਜਿਹੜਾ ਢਿੱਡ ਆ, ਜਦੋਂ ਤੁਸੀਂ ਐਂ ਬਹਿੰਦੇ ਹੋ, ਬਹਿ ਕੇ, ਹੁਣ ਮੰਨ ਲਾ ਮੈਂ ਭਾਂਡੇ ਮਾਂਜ ਲੂੰ, ਮੈਂ ਮੈਂ ਭਾਵੇਂ ਘੰਟਾ ਬੈਠੀ ਰਹਾਂ ਇਸ ਲੋਟ, ਮੈਨੂੰ ਕੋਈ ਪ੍ਰੋਬਲਮ ਨਹੀਂ। ਨਾਲੇ ਮੈਂ ਤਾਂ ਵਿਚਾਰੀ ਬਿਮਾਰੀਆਂ ਦਾ ਕੁੱਜਾ ਸੀ। ਐਂ ਮੈਂ ਪੈਰਾਂ ਭਾਰ ਬਹਿ ਕੇ ਜਰਾ ਭਰ ਭਾਂਡੇ ਮਾਂਜੂ, ਸਾਰਾ ਕੰਮ ਕਰੂੰ, ਆਟਾ ਵੀ ਗੁੰਨ ਦੂੰ, ਸਬਜ਼ੀ ਵੀ ਚੀਰ ਦੂੰ। ਤੁਸੀਂ ਬਹਿ ਕੇ ਦੇਖੋ ਮੋਟਾਪਾ ਕਿਉਂ ਆਉਂਦਾ ਵੀਰੇ, ਤੁਸੀਂ ਬੈਠਣਾ ਹੀ ਭੁੱਲ ਚੁੱਕੇ ਹੋ।
ਥੋੜ੍ਹਾ ਬਹੁਤਾ ਥੱਲੇ ਬੈਠਿਆ ਕਰੋ, ਪੈਰਾਂ ਭਾਰ ਬਹਿ ਕੇ ਕੰਮ ਕਰਨ ਦੀ ਆਦਤ ਪਾਓ ਥੋੜ੍ਹੀ ਬਹੁਤੀ, ਜ਼ਰੂਰੀ ਹੈ ਇਹ ਜੇ ਤੁਸੀਂ ਆਪਣੀ ਸਿਹਤ ਫਿੱਟ ਰੱਖਣੀ ਹੈ। ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਵੀਰੇ, ਕੰਮ ਤੁਹਾਨੂੰ ਕਰਨਾ ਹੀ ਪੈਣਾ। ਜੇ ਤੁਸੀਂ ਭਾਈ ਇਗਨੋਰ ਮਾਰੋਗੇ ਵੀ ਕੁਛ ਨਹੀਂ ਹੁੰਦਾ, ਸਾਥੋਂ ਨਹੀਂ ਹੁੰਦਾ ਜੀ, ਐ ਨਹੀਂ ਹੁੰਦਾ, ਤਾਂ ਫਿਰ ਕੋਈ ਹੱਲ ਨਹੀਂ ਹੋ ਸਕਦਾ। ਮੋਟਾਪਾ ਘਟਾਉਣਾ, ਘਰ ਦੇ ਕੰਮ ਜਿੰਨੇ ਹੁੰਦੇ ਆਪ ਕਰੋ, ਵੱਧ ਤੋਂ ਵੱਧ ਪੈਰਾਂ ਭਾਰ ਬੈਠ ਕੇ ਕੰਮ ਕਰੋ। ਤੁਸੀਂ ਤਾਂ ਆਪ ਹੀ ਕਹਿ ਦੋਗੇ ਵੀ ਸਾਡਾ ਮੋਟਾਪਾ ਕਿੱਧਰ ਉੱਡੀ ਜਾਂਦਾ। ਇੱਕ ਮੇਰੀ ਬੇਨ ਮੈਂ ਬੇਨਤੀ ਕਰਦੀ ਹਾਂ, ਜਦੋਂ ਤੁਸੀਂ ਰੋਟੀ ਖਾਣੀ ਹੈ, ਰੋਟੀ ਕੋਸ਼ਿਸ਼ ਕਰਿਆ ਕਰੋ ਵੀ ਪੀੜ੍ਹੀ 'ਤੇ ਬਹਿ ਕੇ ਖਾਓ ਜਾਂ ਪਲਾਥੀ ਮਾਰ ਕੇ ਬਹਿ ਕੇ ਖਾਓ ਮੰਜੇ 'ਤੇ। ਕਦੇ ਵੀ ਐਂ ਵੀ ਜਿਹੜੀਆਂ ਹੁਣ ਆਹ ਆਪਣੀਆਂ ਕੁਰਸੀਆਂ 'ਤੇ ਬਹਿ ਕੇ ਆਪਾਂ ਮੂਹਰੇ ਮੇਜ਼ 'ਤੇ ਰੋਟੀ ਖਾਣੀ ਆ, ਉਹ ਸਹੀ ਨਹੀਂ ਹੈਗੀ ਰੋਟੀ ਖਾਣੀ, ਠੀਕ ਹੈ। ਇਹ ਇਹ ਕੁਛ ਢੰਗ ਨੇ, ਰੂਲ ਨੇ, ਆਪਾਂ ਨੂੰ ਅਪਣਾਉਣੇ ਪੈਣੇ ਆ। ਤੁਸੀਂ ਪੀੜ੍ਹੀ 'ਤੇ ਬਹਿ ਕੇ ਥੱਲੇ ਰੋਟੀ ਖਾਓ, ਤੁਸੀਂ ਮੰਜੇ 'ਤੇ ਪਲਾਥੀ ਮਾਰ ਕੇ ਬਹਿ ਜਾਓ ਤਾਂ ਰੋਟੀ ਖਾ ਲਓ, ਠੀਕ ਹੈ। ਪਰ ਕੁਰਸੀ 'ਤੇ ਲੱਤਾਂ ਲਮਕਾ ਕੇ, ਨਵੇਂ ਆ ਸਾਡੇ ਘਰੇ ਮੇਜ਼ ਜਿਹਾ ਹੈ ਨਹੀਂ ਖਾਣੇ ਵਾਲਾ, ਨਾ ਅਸੀਂ ਲੈ ਕੇ ਅੱਗੇ, ਠੀਕ ਹੈ। ਚੌਂਕੜਾ ਮਾਰ ਕੇ ਰੋਟੀ ਖਾਧੀ ਦਾ ਫਰਕ ਪੈਂਦਾ, ਪੈਰਾਂ ਭਾਰ ਬਹਿ ਕੇ ਰੋਟੀ ਖਾਧੀ ਦਾ ਫਰਕ ਪੈਂਦਾ, ਕਦੇ ਪੇਟ ਨਹੀਂ ਵਧੂਗਾ, ਠੀਕ ਹੈ ਜੀ। ਹੁਣ ਸਹੂਲਤ ਹੀ ਇੰਨੀ ਹੋ ਚੁੱਕੀ ਹੈ, ਜਿੱਥੇ ਰੋਟੀ ਹੀ ਨਹੀਂ ਪਤਾ ਖੜ੍ਹੇ ਖੜ੍ਹੇ ਉਹ 'ਤੇ ਹੀ ਖਾ ਲੈਣ। ਕਣਸ ਵਾਲੀ ਦੀ ਬੀਬੀਆਂ ਰੋਟੀ ਖਾਈ ਜਾਂਦੀਆਂ ਹੁੰਦੀਆਂ ਖੜ੍ਹੀ 'ਤੇ, ਜਿੱਥੇ ਆਪਾਂ ਖਾਣਾ ਬਣਾਉਣੇ ਉੱਥੇ ਕਣਸ 'ਤੇ ਖੜ੍ਹ ਕੇ ਦੋ ਰੋਟੀਆਂ ਖਾ ਲੈਂਦੀਆਂ ਵੀ ਜਰਕ ਜਰਕ ਖਾ ਲਈਏ। ਇੰਨੀ ਲਾਪਰਵਾਹੀ ਨਾ ਕਰਿਆ ਕਰੋ, ਖਾਣ ਲਈ ਆਪਣੇ ਲਈ ਟਾਈਮ ਜ਼ਰੂਰ ਕੱਢਿਆ ਕਰੋ, ਠੀਕ ਆ। ਸਿਹਤ ਦਾ ਖਿਆਲ ਰੱਖੋਗੇ, ਕਦੇ ਮੋਟਾਪਾ ਨਹੀਂ ਆਊਗਾ। ਪਾਣੀ ਪੀਆ ਕਰੋ, ਵੱਧ ਤੋਂ ਵੱਧ ਪਾਣੀ ਪੀਆ ਕਰੋ, ਜਿੰਨਾ ਪੀ ਸਕਦੇ ਹੋ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਮੋਟਾਪੇ ਦਾ ਕਾਰਨ। ਰੋਟੀ ਭਾਈ ਜੇ ਜੇ ਤਾਂ ਤੁਸੀਂ ਪੱਚੀ ਸਾਲ ਤੋਂ ਥੱਲੇ ਹੋ ਤਾਂ ਜਿੰਨੀਆਂ ਮਰਜ਼ੀ ਖਾ ਲਓ, ਜੇ ਪੱਚੀ ਸਾਲ ਤੋਂ ਉੱਪਰ ਟੱਪ ਚੁੱਕੇ ਹੋ ਤਾਂ ਤੁਹਾਡੀਆਂ ਰੋਟੀਆਂ ਦਾ ਸ਼ਡਿਊਲ ਹੋਣਾ ਚਾਹੀਦਾ। ਜੇ ਤੁਸੀਂ ਤਿੰਨ ਖਾਣੀਆਂ ਤਾਂ ਢਾਈ ਖਾਣੀਆਂ, ਜੇ ਢਾਈ ਖਾਣਾ ਤਾਂ ਦੋ ਖਾਓ। ਅੱਧੀ ਰੋਟੀ ਦੀ ਭੁੱਖ ਰੱਖਣੀ ਹੀ ਪੈਣੀ ਹੈ, ਚਾਹੇ ਤੁਹਾਨੂੰ ਜਿੰਨੀ ਮਰਜ਼ੀ ਭੁੱਖ ਲੱਗੀ ਹੈ, ਜੇ ਤੁਸੀਂ ਮੋਟਾਪਾ ਘਟਾਉਣਾ ਗਾ, ਠੀਕ ਹੈ। ਆਹ ਕੋਈ ਦਵਾਈਆਂ ਦਵੂਈਆਂ ਮੋਟਾਪਾ ਨਹੀਂ ਘਟਾਉਂਦੀਆਂ। ਕਿੰਨਾ ਕੁ ਚਿਰ ਖਾ ਲਓਗੇ? ਜਿੰਨਾ ਚਿਰ ਖਾਓਗੇ ਅਗਲਾ ਤੁਹਾਨੂੰ ਕਹੂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਉਨਾ ਚਿਰ ਤਾਂ ਮੋਟਾਪਾ ਘਟੂਗਾ ਹੀ। ਜਿੱਦੇ ਉਹ ਚੀਜ਼ਾਂ ਛੱਡਤੀਆਂ ਫਿਰ ਮੋਟਾਪਾ ਆ ਜਾਊਗਾ। ਇਹ ਚੀਜ਼ਾਂ ਵੀਰੇ ਹੁੰਦੀਆਂ, ਠੀਕ ਹੈ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਆਪਣੇ ਖਾਣ ਪੀਣ ਦਾ ਖਿਆਲ ਰੱਖੋ ਜੇ ਮੋਟਾਪਾ ਘਟਾਉਣਾ। ਪੈਰਾਂ ਭਾਰ ਬਹਿ ਕੇ ਕੰਮ ਕਰੋ, ਆਪਦੇ ਘਰ ਦੇ ਕੰਮ ਆਪ ਕਰੋ, ਜਿੰਨਾ ਹੋ ਸਕਦਾ ਕੰਮ ਆਪਦਾ ਆਪ ਕਰੋ, ਕੋਈ ਫਰਕ ਨਹੀਂ ਪੈਂਦਾ। ਮੈਂ ਹੁਣ ਤੁਰੀ ਫਿਰਦੀ ਹਾਂ ਤਾਂ ਫਿਰ ਮੈਨੂੰ ਵੀ ਸਰ ਜੂਗਾ, ਮੈਂ ਵੀ ਕਹਿ ਦੂੰਗੀ। ਨਾਲੇ ਮੇਰੇ ਕੋਲ ਤਾਂ ਵਿਚਾਰੀ ਕੋਲੇ ਸੱਤਰ ਬਹਾਨੇ ਆ ਵੀ ਭਾਈ ਮੇਰੇ ਤਾਂ ਬਾਹਲੇ ਆਪਰੇਸ਼ਨ ਹੋ ਗਏ, ਢਿੱਡ ਪਾਟਿਆ, ਮੈਥੋਂ ਕੰਮ ਨਹੀਂ ਹੁੰਦਾ ਗਾ। ਘਰ ਦੇ ਕਹਿਣਗੇ ਹਾਂ ਠੀਕ ਹੈ, ਬੱਚੇ ਵੀ ਕਹਿ ਦੇਣਗੇ। ਬੱਚੇ ਤਾਂ ਮੈਨੂੰ ਕਹਿੰਦੇ ਨਹੀਂ ਵਿਚਾਰੇ ਕੰਮ ਨੂੰ, ਕਿਉਂ ਕਵਾਂ, ਉਹ ਤਾਂ ਮੈਨੂੰ ਕਹਿੰਦੇ ਨਹੀਂ ਵੀ ਤੂੰ ਕੰਮ ਕਰ, ਉਹ ਤਾਂ ਕਹਿੰਦੇ ਵੀ ਤੂੰ ਬਹੁਤ ਕੰਮ ਕਰ ਲਿਆ ਮੰਮੀ, ਜਿੰਨਾ ਹੁੰਦਾ ਉਨਾ ਕਰ। ਪਏ ਤਾਂ ਮੈਂ ਤਾਂ ਨਹੀਂ ਟਿਕਦੀ, ਕੱਪੜੇ ਤਾਂ ਮੈਂ ਵੇਖਦੀ ਹਾਂ, ਦਾਲ ਰੋਟੀ ਆਪਦੀ ਆਪ ਬਣਾਉਣੀ ਆ, ਭਾਂਡੇ ਬਹਿ ਕੇ ਮਾਂਜਦੀ ਹਾਂ, ਕੱਪੜੇ ਸਾਰੇ ਧੋ ਕੇ ਆਪ ਪਾਉਣੀ ਆ, ਦੀਪੂ ਦੀਆਂ ਚਿੱਟੀਆਂ ਸ਼ਰਟਾਂ ਪੈਰਾਂ ਭਾਰ ਬੈਠ ਕੇ ਸਾਬਣ ਲਾ ਕੇ ਥਾਪੇ ਨਾਲ ਕੁੱਟ-ਕੁੱਟ ਧੋਣੀ ਹੈ, ਕਿਉਂਕਿ ਮੈਨੂੰ ਮਸ਼ੀਨ ਦੀਆਂ ਚਿੱਟੇ ਕੱਪੜੇ ਧੋਤੇ ਪਸੰਦ ਨਹੀਂ ਹੈਗੇ। ਬਥੇਰਾ ਦੀਪੂ ਕਹਿੰਦਾ ਆਖੂ ਮਸ਼ੀਨ 'ਚ ਛੱਡ ਦੇ, ਮੈਂ ਕਹਿੰਦੀ ਨਾ ਬਈ ਸ਼ਰਟ ਨਹੀਂ ਨਿਖਰਦੀ, ਕਿਉਂਕਿ ਦੀਪੂ ਦੀਆਂ ਚਿੱਟੀਆਂ ਸ਼ਰਟਾਂ ਪੈਰਾਂ ਭਾਰ ਬਹਿ ਕੇ ਪੁੱਛ, ਚਾਹੇ ਦੀਪੂ ਨੂੰ ਫੋਨ ਲਾ ਕੇ ਪੁੱਛ ਲਓ, ਦੀਆਂ ਚਿੱਟੀਆਂ ਵਰਦੀਆਂ ਮੈਂ ਹੱਥੀਂ ਧੋਣੀਆਂ ਸਾਰੀਆਂ।
ਨਾਲੇ ਤਾਂ ਮੈਨੂੰ ਪਤਾ ਵੀ ਸਰੀਰ ਫਿੱਟ ਰਹਿੰਦਾ। ਜੇ ਤੁਸੀਂ ਸਰੀਰ ਫਿੱਟ ਰੱਖਣਾ ਵੀਰੇ, ਕੰਮ ਕਰ ਲਓ, ਕੁਛ ਨਹੀਂ ਤਾਂ ਦਵਾਈਆਂ ਖਾਣ ਦੀ ਲੋੜ ਨਹੀਂ। ਜਿਹੜੀਆਂ ਮਰਜ਼ੀ ਚੀਜ਼ਾਂ ਖਾਈ ਜਾਓ, ਕੋਈ ਮੈਂ ਤੁਹਾਨੂੰ ਖਾਣ ਦਾ ਪਰਹੇਜ਼ ਨਹੀਂ ਕਰਦੀ, ਜੋ ਮਰਜ਼ੀ ਖਾਓ ਜੋ ਤੁਹਾਡੇ ਦਿਲ 'ਚ ਆਉਂਦਾ। ਬਸ ਇੱਕ ਮਿੱਠਾ ਜ਼ਰੂਰ ਘਟਾ ਲਓ। ਮਿੱਠਾ ਜਿਵੇਂ ਹੁਣ ਜਿਹੜੀ ਤੁਹਾਡੀ ਚਾਹ ਪੀਣੀ ਹੈ, ਤੁਸੀਂ ਚਾਹ ਗੁੜ ਜਾਂ ਸ਼ੱਕਰ ਦੀ ਪੀਓ ਅਤੇ ਉਹਦੇ ਵਿੱਚ ਮੀਡੀਅਮ ਮਿੱਠਾ ਪਾਓ, ਵੀ ਐ ਨਹੀਂ ਹੈਗਾ, ਨਾਲੇ ਤਾਂ ਤੁਹਾਨੂੰ ਸ਼ੂਗਰ ਤੋਂ ਬਚ ਰਹੋਗੇ, ਸ਼ੂਗਰ ਨਹੀਂ ਹੋਊਗਾ ਗੁੜ ਅਤੇ ਸ਼ੱਕਰ ਜੇ ਵਰਤਣ ਲੱਗ ਜਾਓਗੇ। ਮੀਡੀਅਮ ਮਿੱਠਾ ਪਾ ਲਿਆ ਕਰੋ, ਬਾਹਲੇ ਮਿੱਠੇ ਦੀ ਆਦਤ ਘਟਾਓ। ਮਿੱਠਾ ਉੱਥੇ ਕੰਮ ਕਰਦਾ ਜਿੱਥੇ ਆਪਾਂ ਨਜਾਇਜ਼ ਕੰਮ ਕਰਦੇ ਹਾਂ। ਅੱਗੇ ਲੋਕ ਗੁੜ ਵੀ ਖਾਂਦੇ ਸੀ ਰੋਟੀਆਂ ਨਾਲ, ਕਣਕ ਵੱਢਦੇ ਵੀ ਗੁੜ ਖਾਂਦੇ ਸੀ, ਕਿਉਂ ਭਈ ਕੰਮ ਬਾਹਲਾ ਕਰਦੇ ਸੀ ਅਗਲੇ, ਦਿਨ ਰਾਤ ਕੰਮ ਕਰਦੇ ਸੀ। ਹੁਣ ਕੰਮ ਕੌਣ ਕਰਦਾ ਵੀਰੇ? ਫਿਰ ਮਿੱਠਾ ਤਾਂ ਬੋਡੀ ਉਦੋਂ ਬਚਾਊ ਜਦੋਂ ਤੁਸੀਂ ਨਜਾਇਜ਼ ਕੰਮ ਕਰੋਗੇ। ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ, ਗੱਲਾਂ ਕਰਨ ਨੂੰ ਬਹੁਤ ਜੀਅ ਕਰਦਾ, ਜਿਹੜੀਆਂ ਚੀਜ਼ਾਂ ਮੈਂ ਪਰਤਿਆਉਣੀ ਆ ਤੁਹਾਨੂੰ ਉਹੀ ਕਹਿਣੀ ਆ। ਮੋਟੀ ਤਾਂ ਮੈਂ ਵੀ ਚੁਹੱਤਰ ਪਝੱਤਰ ਕਿੱਲੋ ਦੀ ਸੀ, ਮੋਟਾਪਾ ਤਾਂ ਜੇ ਮੈਂ ਹੁਣ ਆਪਦੀਆਂ ਆਦਤਾਂ ਵਿਗਾੜ ਲਾਂ, ਹੁਣ ਲਿਆਊਂ, ਵਾਧੂ ਆਜੂ ਮੇਰੇ 'ਤੇ ਮੋਟਾਪਾ। ਸੋ ਪਲੀਜ਼ ਇਹਨਾਂ ਗੱਲਾਂ ਦਾ ਧਿਆਨ ਰੱਖੋ, ਐਵੇਂ ਕਿਤੇ ਲੋੜ ਨਹੀਂ ਤੁਹਾਨੂੰ ਪੈਸੇ ਖਰਾਬ ਕਰਨ ਦੀ, ਕਿਤੇ ਕਿਸੇ ਦੀ ਡਾਈਟ ਫੋਲੋ ਨਾ ਕਰੋ। ਡਾਈਟ ਡੂਟ ਫੋਲੋ ਕਰਨਾ ਕੁਛ ਨਹੀਂ ਬਣਦਾ, ਆਹ ਖਾ ਲਓ ਨਹੀਂ ਵੀਰੇ, ਆਪਣਾ ਇੰਨੀਆਂ ਚੀਜ਼ਾਂ ਤਕੜੀਆਂ ਖਾ ਸਕਦੇ ਹਾਂ, ਕਿਹੜਾ ਬੰਦਾ ਕਿੱਲੋ ਕਿੱਲੋ ਫਰੂਟ ਖਾ ਲੂਗਾ? ਆਪਣੇ ਤੋਂ ਝੂਠ ਜੇ ਨਹੀਂ ਵੱਜਦੇ। ਲਿਖਿਆ ਹੁੰਦਾ ਵੀ ਤੁਹਾਡੀ ਬਾਡੀ ਜਿੰਨਾ ਭਾਰ ਆ ਓਨਾ ਤੁਸੀਂ ਫਰੂਟ ਖਾਓ। ਮੰਨ ਲਾ ਇੱਕ ਬੰਦਾ ਡੇ ਉਹ ਗੱਲ ਹੈ, ਇੱਕ ਬੰਦਾ ਸੱਠ ਕਿੱਲੋ ਦਾ ਅਤੇ ਉਹ ਕਿੱਥੋਂ ਖਾ ਲੂਗਾ ਪੌਣਾ ਕਿੱਲੋ ਵਾਂਗੂ ਫਰੂਟ? ਅਤੇ ਨਾ ਹੀ ਵੀਰੇ ਗੁੰਜਾਇਸ਼ ਹੁੰਦੀ ਆ ਡੇਲੀ ਦਾ ਪੌਣਾ ਕਿੱਲੋ ਫਰੂਟ ਖਾਣ ਦੀ ਵੀਰੇ, ਕਿਹ 'ਚ ਗੁੰਜਾਇਸ਼ ਹੈ? ਸਾਡੇ 'ਚ ਤਾਂ ਹੈ ਨਹੀਂ। ਐਵੇਂ ਕੀ ਗੱਪ ਮਾਰਨ ਦਾ ਫਾਇਦਾ। ਵੱਧ ਤੋਂ ਵੱਧ ਕਿਤੇ ਕਿੱਲੋ ਕੋਈ ਸ਼ਹਿਰ 'ਚ ਬੈਠੇ ਆ, ਅਮਰੂਦ ਲਿਆਂਦੇ, ਉਹਨਾਂ ਨੂੰ ਤਿੰਨ ਚਾਰ ਦਿਨ ਖਾਈ ਜਾਂਦੇ ਹਾਂ, ਸਾਰੇ ਖਾਈ ਜਾਂਦੇ ਹਾਂ, ਇੱਕ ਖਾ ਲਿਆ, ਅੱਧਾ ਖਾ ਲਿਆ। ਸੋ ਇਹ ਚੀਜ਼ਾਂ ਵੀਰੇ ਉਹਨਾਂ ਵਾਸਤੇ ਜਿਨ੍ਹਾਂ ਕੋਲੇ ਨਜਾਇਜ਼ ਪੈਸਾ ਜਾਂ ਚੰਗੇ ਘਰੋਂ ਆ। ਜਿਹੜੇ ਆਪਣੇ ਵਰਗੇ ਮਿਡਲ ਕਲਾਸ ਦੇ ਲੋਕ ਹੈ, ਉਹਨਾਂ ਨੂੰ ਤਾਂ ਇਹੀ ਚੀਜ਼ਾਂ ਕਰਨੀਆਂ ਪੈਣਗੀਆਂ। ਆਪਦਾ ਕੰਮ ਆਪਣੇ ਹੱਥੀਂ ਕਰੋ, ਖਾ ਜੋ ਮਰਜ਼ੀ ਲਓ, ਮਿੱਠਾ ਲਿਮਟ 'ਚ ਖਾਓ, ਗੁੜ ਸ਼ੱਕਰ ਯੂਜ ਕਰੋ, ਠੀਕ ਹੈ। ਰਿਫਾਇੰਡ, ਖੰਡ ਅਤੇ ਆਮ ਚਿੱਟਾ ਨਮਕ ਅਤੇ ਮੈਦਾ, ਇਹ ਚੀਜ਼ਾਂ ਘੱਟ ਖਾਓ। ਕਦੇ ਖਾ ਲਓ, ਕੋਈ ਚੱਕਰ ਨਹੀਂ, ਮੈਂ ਜਮਾਂ ਨਹੀਂ ਕਹਿੰਦੀ ਬੰਦ ਕਰੋ, ਕਦੇ ਖਾ ਲਓ, ਕੋਈ ਚੱਕਰ ਨਹੀਂ। ਖਾਣ ਪੀਣ 'ਤੇ ਧਿਆਨ ਧਿਆਨ ਦੇਣ ਲੱਗ ਜਾਓ, ਗੱਲਾਂ ਮੰਨ ਲਓ ਮੇਰੀਆਂ, ਮੋਟਾਪਾ ਮਟੂਪਾ ਤਾਂ ਕਿਧਰੇ ਉੱਡ ਜੂਗਾ। ਥੋੜ੍ਹਾ ਪੈਰਾਂ ਭਾਰ ਬੈਠਣ ਦੀ ਆਦਤ ਲਾਜ਼ਮੀ ਪਾਓ। ਜਿਹੜੀਆਂ ਤੁਹਾਡੀਆਂ ਫਲੱਸ਼ਾਂ ਨਾ, ਉਹ ਵੀ ਤੁਸੀਂ ਜਿਹੜੀਆਂ ਇੰਡੀਅਨ ਸੀਟਾਂ ਉਹ ਯੂਜ ਕਰਿਆ ਕਰੋ। ਆਹ ਗੋਡਿਆਂ ਦੇ ਰੋਗ ਤੁਹਾਨੂੰ ਜਿਹੜੇ ਲੱਗ ਰਹੇ ਨਾ, ਆਹ ਸੀਟਾਂ ਤੋਂ ਲੱਗ ਰਹੇ ਜਿਹੜੀਆਂ ਤੁਸੀਂ ਤਾਹਾਂ ਚੜ੍ਹ ਕੇ ਬਹਿ ਜਾਂਦੇ ਹੋ। ਅੱਗੇ ਲੋਕ ਵਿਚਾਰੇ ਬਾਹਰ ਬਾਹਰ ਜਾਂਦੇ ਸੀ ਕਿੱਲੋ ਕਿਲੋਮੀਟਰ, ਹੁਣ ਤਾਂ ਤੁਹਾਡੇ ਘਰੇ ਫਲੱਸ਼ਾਂ ਗੀਆਂ, ਤੁਸੀਂ ਇੰਡੀਅਨ ਸੀਟ ਯੂਜ ਕਰੋ, ਤੁਹਾਨੂੰ ਗੋਡਿਆਂ ਦਾ ਰੋਗ ਬਹੁਤ ਬਹੁਤ ਘੱਟ ਲੱਗੂਗਾ। ਜ਼ਿਆਦਾ ਰੋਗ ਗੋਡਿਆਂ ਦੇ ਤੁਸੀਂ ਪਰਤਿਆਲੇ ਉਹਨਾਂ ਨੂੰ ਲੱਗ ਰਹੇ ਜਿਹੜੇ ਆ ਦੂਜੀਆਂ ਸੀਟਾਂ 'ਤੇ ਬਹਿੰਦੇ ਆ। ਜਿਹੜੇ ਪੈਰਾਂ ਭਾਰ ਫਲੱਸ਼ ਬਹਿੰਦੇ ਆ ਨਾ, ਨਾਲੇ ਤਾਂ ਪੈਰਾਂ ਭਾਰ ਫਲੱਸ਼ ਬੈਠਣੀ ਪੇਟ ਸਾਫ਼ ਹੁੰਦਾ ਇੱਕ ਤਰ੍ਹਾਂ ਦੀ ਵੀ ਆਪਾਂ ਨੂੰ ਬਹੁਤ ਵਧੀਆ ਚੀਜ਼ ਆ ਉਹ। ਚੜ੍ਹ ਕੇ ਤਾਹਾਂ ਬਹਿ ਜਾਣਾ, ਉਹਦੇ ਨਾਲ ਤੁਹਾਡਾ ਢਿੱਡ ਕਿੱਥੋਂ ਸਾਫ਼ ਹੋਊਗਾ? ਕਿੱਥੇ ਢਿੱਡ ਤੁਹਾਡਾ ਹੈ ਜਦੋਂ ਤੁਸੀਂ ਬਹਿੰਦੇ ਹੋ ਪੈਰਾਂ ਭਾਰ, ਗੋਡਿਆਂ ਗੋਡਿਆਂ ਦੇ ਸੰਨ੍ਹ 'ਚ ਆ ਜਾਂਦਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਬਿਮਾਰੀਆਂ ਬਮੂਰੀਆਂ ਕੁਛ ਨਹੀਂ ਵਿਗਾੜਦੀਆਂ ਕਿਸੇ ਦੀਆਂ। ਆਪਦੇ ਖਾਣ ਪੀਣ 'ਤੇ ਧਿਆਨ ਰੱਖੋ, ਆਪਦੀਆਂ ਚੀਜ਼ਾਂ ਦਾ ਧਿਆਨ ਰੱਖੋ, ਸਭ ਕੁਛ ਠੀਕ ਹੋ ਜਾਂਦਾ। ਮੋਟਾਪੇ ਮਟੂਪੇ ਸਭ ਉੱਡ ਜਾਂਦਾ, ਸਭ ਬਿਮਾਰੀਆਂ ਉੱਡ ਜਾਂਦੀਆਂ। ਬਸ ਧਿਆਨ ਰੱਖਣਾ ਖਾਣ ਪੀਣ 'ਤੇ, ਕੰਮ ਜਿੰਨਾ ਹੁੰਦਾ ਕਰੋ, ਲੁਕੋ ਨਾ, ਉਨੀ ਤੁਹਾਡੀ ਬਾਡੀ ਤੁਹਾਡਾ ਸਾਥ ਦੇਊਗੀ, ਬੁਢਾਪਾ ਨਹੀਂ ਆਉਂਦਾ। ਕੰਮ ਕਰਨ ਵਾਲੇ ਬੰਦੇ 'ਤੇ ਕਦੇ ਬੁਢਾਪਾ ਨਾ ਆਊਗਾ, ਇਹ ਗੱਲ ਪਰਤਿਆ ਕੇ ਦੇਖ ਲਿਓ। ਸੋ ਵੀਡੀਓ ਬਹੁਤ ਲੰਬੀ ਹੋ ਗਈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਤਰੱਕੀ ਦੇਵੇ।